ਆਮ ਆਦਮੀ ਪਾਰਟੀ ਨੇ ਇੱਕ ਪਟੀਸ਼ਨ ਪਾਈ ਔਰ ਭਗਵੰਤ ਪਾਣਜੀ ਦੀ ਸਟੇਟਮੈਂਟ ਆਈ ਹੈ ਕਿ ਕੇਜਰੀਵਾਲ ਸਾਹਿਬ ਹੁਣ ਜੇਲ੍ਹ ਚੋਂ ਸਰਕਾਰ ਚਲਾਉਣਗੇ ਕਿਉਂ ਭਾਈ ਇਹ ਸੰਵਿਧਾਨ ਦੇ ਉੱਤੋਂ ਦੀ ਨੇ ਕਿ ਇਹ ਦੇਸ਼ ਦੇ ਨਾਗਰਿਕ ਨਹੀਂ ਜਦੋਂ ਕਿਸੇ ਹੋਰ ਤੇ ਆਰੋਪ ਲੱਗਦੇ ਆ ਤੇ ਤੁਸੀਂ ਵੱਡੀਆਂ-ਵੱਡੀਆਂ ਟਿੱਪਣੀਆਂ ਕਰਦੇ ਔਰ ਬਾਅਦ ਚ ਤੁਸੀਂ ਜਾ ਕੇ ਉੱਤਮਾਫੀਆ ਮੰਗਦੇ ਤੇ ਹੁਣ ਜਦ ਤੁਹਾਡੇ ਤੇ ਆਰੋਪ ਲੱਗਿਆ ਉਦੋਂ ਤੁਸੀਂ ਅਗਲੇ ਦਾ ਅਸਤੀਫਾ ਵੀ ਮੰਗਦੇ ਹੋ ਉਹਨੂੰ ਚੋਰ ਵੀ ਦੱਸਦੇ ਹੋ ਹਰ ਕਿਸਮ ਦੇ ਉਹਨਾਂ ਤੇ ਇਲਜ਼ਾਮ ਲਾਉਂਦੇ ਹੋ ਅੱਜ ਜਦ ਤੁਸੀਂ 338 ਕਰੋੜ ਦੇ ਸ਼ਰਾਬ ਘੁਟਾਲੇ 'ਚ ਅੰਦਰ ਹੋ ਗਏ ਹੋ ਔਰ ਤੁਹਾਨੂੰ ਕਿੰਗ ਪਿੰਨ ਦੱਸਿਆ ਜਾ ਰਿਹਾ ਔਰ ਬੱਚਾ ਬੱਚਾ ਜਾਣਦਾ ਕਿ ਆਮ ਆਦਮੀ ਪਾਰਟੀ ਦੀ ਫਾਈਨੈਂਸਿੰਗ ਪਾਰਟੀ ਦੀ ਔਰ ਇਲੈਕਸ਼ਨ 'ਚ ਸ਼ਰਾਬ ਮਾਫੀਆ ਰੇਤ ਮਾਫੀਆ ਤੋਂ ਤੁਸੀਂ ਪੈਸੇ ਇਕੱਠੇ ਕਰ ਰਹੇ ਹੋ ਇਹ ਲੈਂਡ ਮਾਫੀਆ ਇੱਕ ਹੋਰ ਮਾਫੀਆ ਜਿੱਤੋਂ ਤੁਸੀਂ ਪੈਸੀ ਕੱਚੇ ਕਰ ਰਹੇ ਹੋ ਡਿਵੈਲਪਰਾਂ ਤੋਂ ਤੇ ਜਦ ਉਹ ਚੋਰੀ ਫੜੀ ਜਾਂਦੀ ਹੈ ਤੇ ਤੁਸੀਂ ਕਹਿੰਦੇ ਨਹੀਂ ਭਾਈ ਇਹ ਤਾਂ ਵੈਂਡਾਟਾ ਹੋ ਗਿਆ ਇਹ ਤਾਂ ਜੇਲ੍ਹ ਤੋਂ ਅ ਸਰਕਾਰ ਚੱਲੂਗੀ ਇਹ ਦੋਰੇ ਮਾਪਦਾਨ ਭਾਈ ਜਿਹੜੇ ਗੱਲ ਕਰਦੇ ਸੀ ਬਦਲਾਅ ਦੀ ਜਿਹੜੇ ਗੱਲ ਕਰਦੇ ਸੀ ਕੱਟੇ ਇਮਾਨਦਾਰੀ ਦੀ ਉਹਨਾਂ ਨੂੰ ਇਹ ਗੱਲਾਂ ਸ਼ੋਭਦੀਆਂ ਜੇਲ੍ਹ ਤੁਸੀਂ ਜੇ ਦੇਸ਼ ਦੇ ਨਾਗਰਿਕ ਹੋ ਤੇ ਆਮ ਆਦਮੀ ਹੋ ਤੇ ਫਿਰ अर्जेंट ਥੀਅਰਿੰਗ ਤੋਂ ਲੋਕਾਂ ਦੀ ਤਾਂ ਕਿੰਨੇ ਕਿੰਨੇ ਚਿਰ ਤਰੀਕ ਨਹੀਂ ਲੱਗਦੀ ਸਬਰ ਕਰੋ ਜੇ ਸੱਚ ਹੋ ਜੇ ਤੁਸੀਂ ਸੱਚੇ ਹੋ ਤਾਂ ਸਾਹਮਣੇ ਆਜੂ ਜੇ ਝੂਠੇ ਹੋਏ ਤੇ ਉਹ ਵੀ ਸਾਹਮਣੇ ਆਜੂ ਇਸ ਲਈ ਜਿਹੜੀ ਗੱਲ ਕਰਦੇ ਸੀ ਨਾ ਉਸ ਗੱਲ ਤੇ ਅਮਲ ਵੀ ਕਰੋ ਅੱਜ ਤੁਹਾਨੂੰ ਕੋਈ ਅਧਿਕਾਰ ਨਹੀਂ ਰਹਿ ਗਿਆ ਪੰਜਾਬ 'ਚ ਵੀ ਉਹੀ ਚੋਰੀ ਕੀਤੀ ਆ ਤੁਹਾਡੇ ਆਫਿਸਰਸ ਕਮੇਟੀ ਨੇ ਸਬ ਕਮੇਟੀ ਆਫ ਮਨਿਸਟਰਸ ਨੇ ਇਸ ਗੱਲ ਤੇ ਮੋਹਰ ਲਾਈ ਹੈ ਕਿ ਹਾਂ ਇੱਥੇ ਵੀ ਅਕਸਾਰ ਇੱਕ ਸਾਈਜ਼ ਦਾ 500 ਕਰੋੜ ਤੋਂ ਵੱਧ ਦਾ ਘਪਲਾ ਕੀਤਾ ਔਰ ਉਹਨਾਂ ਲੋਕਾਂ ਨੇ ਕੀਤਾ ਇਸ ਲਈ ਭਾਜਪਾ ਨੂੰ ਦੇ ਲੀਡਰ ਸਾਹਿਬਾਨ ਨੂੰ ਬੇਨਤੀ ਹੈ ਕਿ ਫਿਕਸਡ ਮੈਚ ਭਗਵੰਤ ਮਾਨ ਨਾ ਖੇਡੋ ਉਹ ਟਾਉਟੀ ਥੋੜਾ ਹਟਾਉਟ ਹੈ ਇਹ ਗੱਲ ਸਭ ਨੂੰ ਪਤਾ ਹੈ ਮਗਰ ਟਾਉਟੀ ਦੇ ਬਦਲੇ ਕਰੋੜਾ ਰੁਪਏ ਦੀ ਲੁੱਟ ਕਿਸੇ ਨੇ ਬਰਦਾਸ਼ਤ ਨਹੀਂ ਕਰਨੀ ਕਾਰਵਾਈ ਹੋਣੀ ਚਾਹੀਦੀ